ਗੱਲ ਕਰਾਂਗੇ WhatsApp ਦੀ। ਬਿਨਾਂ ਸਿਮ ਕਾਰਡ ਤੋਂ ਨਹੀਂ ਚੱਲੇਗਾ WhatsApp। ਸਰਕਾਰ ਸੁਰੱਖਿਆ ਨਿਯਮਾਂ ਨੂੰ ਹੋਰ ਮਜ਼ਬੂਤ ਤੇ ਬਿਹਤਰ ਬਣਾਉਣ ਜਾ ਰਹੀ ਹੈ, ਜਿਸ ਦੇ ਤਹਿਤ WhatsApp ਸਮੇਤ ਮੈਸੇਜਿੰਗ ਐਪਸ ਨੂੰ ਨਵੇਂ Telecommunication Cyber Security Amendments Rules 2025 ਨੂੰ ਫੋਲੋ ਕਰਨਾ ਹੋਵੇਗਾ। ਦੂਰਸੰਚਾਰ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ। ਸਾਰੀ ਕੰਪਨੀਆਂ ਤੋਂ 120 ਦਿਨਾਂ ਦੇ ਵਿੱਚ ਇਸ ਦੇ ਬਾਵਜੂਦ ਜੋ ਰਿਪੋਰਟ ਉਹ ਮੰਗੀ ਗਈ ਹੈ। ਤੇ ਦੱਸ ਦਈਏ, ਇੱਕ ਡਿਜੀਟਲ ਸਟ੍ਰਾਈਕ, ਇੱਕ ਹੋਰ ਨਵੀਂ ਡਿਜੀਟਲ ਸਟ੍ਰਾਈਕ ਹੈ। ਬਿਨਾਂ ਸਿਮ ਕਾਰਡ ਹੁਣ ਨਹੀਂ ਚੱਲੇਗਾ WhatsApp। ਪਹਿਲਾਂ ਜੇ ਸਿਮ ਕਾਰਡ ਹੋਵੇਗਾ ਤਾਂ ਹੀ WhatsApp ਚੱਲੇਗਾ, ਕਿਉਂਕਿ ਪਹਿਲਾਂ ਕਿਸੇ ਵੀ ਡਿਵਾਈਸ ਦੇ ਨਾਲ ਕਨੈਕਟ ਕਰਦੇ ਸੀ ਤਾਂ WhatsApp ਚੱਲ ਪੈਂਦਾ ਸੀ। ਹੁਣ ਇਹ ਨਿਯਮ ਨੇ ਕਿ ਜੇ ਸਿਮ ਕਾਰਡ ਨਹੀਂ ਹੋਵੇਗਾ ਤਾਂ WhatsApp ਨਹੀਂ ਚੱਲੇਗਾ। ਤੇ ਕੇਂਦਰ ਸਰਕਾਰ ਨੇ ਸਖਤ ਕੀਤੇ ਸਾਈਬਰ ਨਿਯਮ, ਕਿਉਂਕਿ cybercrime ਇਹਨਾਂ ਦਾ ਬਹੁਤ ਜ਼ਿਆਦਾ ਵੱਧ ਰਿਹਾ, ਜਿਸ ਨੂੰ ਲੈ ਕੇ ਸਰਕਾਰ ਸਖਤ ਨਜ਼ਰ ਆ ਰਹੀ ਹੈ। ਦੂਰਸੰਚਾਰ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ। ਸਾਰੀ ਕੰਪਨੀਆਂ ਤੋਂ 120 ਦਿਨਾਂ ਦੇ ਵਿੱਚ ਰਿਪੋਰਟ ਮੰਗੀ ਤੇ ਪਾਲਣਾ ਨਾ ਕਰਨ ਵਾਲੀ ਕੰਪਨੀਆਂ ਤੇ ਹੋਵੇਗੀ ਕਾਰਵਾਈ ਦੂਰਸੰਚਾਰ ਦੇ ਵਿਭਾਗ ਦੇ ਵੱਲੋਂ ਕੀਤੀ ਜਾਵੇਗੀ। ਜੇ ਸਿਮ ਨਹੀਂ ਤਾਂ ਸਰਵਿਸ ਨਹੀਂ। WhatsApp, TELEGRAM ਬਿਨਾਂ ਸਿਮ ਕਾਰਡ ਦੇ ਵਾਈਫਾਈ ਦੇ ਨਾਲ ਕਨੈਕਟ ਕਰਦੇ ਹੋ ਤਾਂ WhatsApp calling ਹੋ ਜਾਂਦੀ ਹੈ, ਇਨਫੈਕਟ ਵੀਡੀਓ ਕਾਲਿੰਗ ਵੀ ਹੋ ਜਾਂਦੀ ਹੈ। ਸ਼ੇਅਰ ਚੈਟ, ਜੀਓ ਚੈਟ ਤੇ ਵੱਖ-ਵੱਖ ਐਪਸ ਤੇ ਸਿਕੰਜਾ ਕਸਣ ਦੀ ਤਿਆਰੀ 'ਚ ਹੈ ਕੇਂਦਰ ਸਰਕਾਰ, ਕਿਉਂਕਿ ਅਸੀਂ ਦੇਖਦੇ ਹਾਂ ਜੇ ਸਿਮ ਕਾਰਡ ਲੈਣ ਜਾਈਏ ਤਾਂ ਉਸ ਪਾਰਟਿਕੂਲਰ ਪਰਸਨ ਦੀ ਪੂਰੀ ਵੈਰੀਫਿਕੇਸ਼ਨ ਦੇ ਨਾਲ ਡਾਕੂਮੈਂਟਸ ਲਏ ਜਾਂਦੇ ਨੇ, ਜਿਸ ਕਰਕੇ ਉਹ ਟਰੈਕ ਦੇ ਵਿੱਚ ਰਹਿੰਦਾ ਹੈ। ਕਿਉਂਕਿ ਜੇ WhatsApp calling ਜਾਂ ਹੋਰ ਐਪਸ ਦੀ ਗੱਲ ਕਰਾਂ ਤਾਂ ਕਈ ਹੈ ਜੋ ਬਦਮਾਸ਼ਾਂ ਦੇ ਵੱਲੋਂ, ਮੁਲਜ਼ਮਾਂ ਦੇ ਵੱਲੋਂ ਕੀਤਾ ਜਾਂਦਾ ਹੈ ਵੱਖ-ਵੱਖ ਕ੍ਰਾਈਮ ਘਟਨਾਵਾਂ ਨੂੰ ਅੰਜਾਮ। ਅੱਜ ਕੱਲ੍ਹ ਦੇਖਦੇ ਹਾਂ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਧਮਕੀਆਂ ਵਾਲੀ ਕਾਲਸ ਕਰਦੇ ਨੇ, ਉਹਨਾਂ ਵੱਲੋਂ WhatsApp calling ਦਾ ਇਸਤੇਮਾਲ ਕੀਤਾ ਜਾਂਦਾ ਹੈ। ਪਰ ਹੁਣ ਇਹ ਸਿਮ ਕਾਰਡ ਹੋਣਾ ਲਾਜ਼ਮੀ ਹੋ ਗਿਆ ਕਿ ਆਪਣੀ ਡਿਵਾਈਸ ਦੇ ਅੰਦਰ, ਚਾਹੇ ਉਹ ਟੈਬ ਹੈ, ਚਾਹੇ ਆਈਪੈਡ ਹੈ, ਚਾਹੇ ਤੁਹਾਡੇ ਕੋਲ ਫੋਨ ਹੈ, ਉਸ ਦੇ ਅੰਦਰ ਸਿਮ ਕਾਰਡ ਪਾਓ ਤਾਂ ਤਦ ਹੀ ਤੁਹਾਡੀ WhatsApp calling ਹੋ ਸਕੇਗੀ।